ਵੀ
ਹਾਂਜੀ, ਮੇਰੇ ਨਾਲ BKU ਏਕਤਾ ਉਗਰਾਹਾਂ ਦੇ ਆਗੂ ਹਾਜ਼ਰ ਨੇ ਤੇ ਇਸ ਮੌਕੇ ਦੇ ਉੱਤੇ ਜਦੋਂ ਅਸੀਂ ਇੱਕ ਬਹੁਤ ਹੀ ਹੋਣਹਾਰ ਜਿਹੜੇ ਅਧਿਆਪਕ ਰਹੇ ਨੇ, ਕਿਸਾਨੀ ਸੰਘਰਸ਼ਾਂ ਦੇ ਸੰਗੀ ਰਹੇ ਨੇ, ਬਲਵੰਤ ਸਿੰਘ ਦੀ ਦੇ ਅੰਤਮ ਸੰਸਕਾਰ ਲਈ ਲਿਜਾਈ ਜਾਣੀ ਹੈ, ਤਾਂ ਉਦੋਂ ਇਸ ਮੌਕੇ ਤੇ ਹਾਜ਼ਰ ਨੇ। ਹਾਂਜੀ, ਤੁਹਾਡਾ ਸ਼ੁਭ ਨਾਮ ਪਹਿਲਾਂ ਤੇ ਸਰ?
ਮੈਂ ਸਿਕੰਦਰ ਘੁੰਮਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੌੜ ਬਲਾਕ ਦਾ ਮੈਂ ਆਗੂ ਹਾਂ।
ਮੌੜ ਬਲਾਕ ਦੇ ਪ੍ਰਧਾਨ ਹੋ ਤੁਸੀਂ?
ਨਹੀਂ, ਆਗੂ ਹਾਂ ਜੀ।
ਆਗੂ, ਓਕੇ, ਹਾਂਜੀ
ਇਹ ਜਦੋਂ ਮਾਸਟਰ ਜੀ ਨੂੰ ਪਤਾ ਲੱਗਿਆ, ਸਾਡੇ ਮਨ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਜਿੱਥੇ ਸਾਨੂੰ ਪਹਿਲਾਂ ਤੋਂ ਲੱਗ ਕੇ ਪੜ੍ਹਾਉਣ ਦੇ ਵਿੱਚ ਇੱਥੋਂ ਤੱਕ ਅਸੀਂ ਬੁਲੰਦੀਆਂ ਆ ਬੋਲਣ ਸਿੱਖਿਆ ਸਟੇਜਾਂ 'ਤੇ, ਇਹ ਮਾਸਟਰ ਜੀ ਦੀ ਦੇਣ ਹੈ।
ਜੀ। ਜੀ। ਓਕੇ।
ਕਿਉਂਕਿ ਇੱਕ ਪਾਸੇ ਜਿੱਥੇ ਮੇਰੇ ਟੀਚਰ ਸੀ ਤਾਂ ਮੇਰੇ ਬਹੁਤ ਵੱਡੇ ਗੁਰੂ ਵੀ ਸੀ।
ਅੱਛਾ, ਤੁਸੀਂ ਇਹਨਾਂ ਕੋਲੇ ਪੜ੍ਹੇ ਵੀ ਹੋ?
ਪੜ੍ਹੇ ਵੀ ਹਾਂ ਜਿੱਥੇ ਕਿ ਹਾਲਾਂਕਿ ਜਿੱਥੇ ਮੈਂ ਪੂਰੇ ਪੰਜਾਬ ਦੇ ਵਿੱਚ ਮੇਰਾ ਨਾਮ ਬਣਿਆ ਸਟੇਜਾਂ ਤੋਂ ਬੋਲਣ ਦਾ, ਤਾਂ ਇਹ ਮਾਸਟਰ ਜੀ ਦੀ ਦੇਣ ਹੈ।
ਓਕੇ ਓਕੇ ਓਕੇ।
ਕਿਉਂਕਿ ਇਹਨਾਂ ਨੇ ਸਾਨੂੰ ਦੱਸਣਾ, ਪੜ੍ਹਾਉਣਾ, ਅੱਗੇ ਤੋਂ ਅੱਗੇ ਵੀ ਜਦੋਂ ਵੀ ਮਿਲਦੇ ਮਾਸਟਰ ਜੀ ਤਾਂ ਸਾਡੇ ਕੋਲੇ 15-20 ਮਿੰਟ ਇਹਨਾਂ ਨੇ ਲਾਉਣੇ, ਕਿਉਂਕਿ ਇਹਨਾਂ ਨੇ ਸਾਨੂੰ ਦੱਸਣਾ ਵੀ ਇੱਕ ਅਸੀਂ ਇੱਕ ਪਾਣੀ ਪਾ ਕੇ ਲਾਤਾ ਤੁਹਾਨੂੰ ਬੁੱਝਾ, ਤੇ ਜਿਹੜਾ ਤੁਹਾਨੂੰ ਲੋਕਾਂ ਤੋਂ ਤੁਹਾਡੇ ਤੋਂ ਆਸ ਹੈ ਇਹਦੇ ਤੁਸੀਂ ਕਰ।
ਅੱਛਾ। ਹੂੰ ਹੂੰ ਤੁਹਾਡਾ ਜੱਦੀ ਪਿੰਡ ਵੀ ਇਹੀ ਹੈ?
ਹਾਂ, ਜੱਦੀ ਪਿੰਡ ਵੀ ਮੇਰਾ ਘੁੰਮਣ ਕਲਾਂ।
ਅੱਛਾ, ਘੁੰਮਣ ਕਲਾਂ।
ਇਹਨਾਂ ਨੇ ਬਹੁਤ ਟਾਈਮ ਜ਼ਿਆਦਾ ਪਿੰਡ ਦੇ ਵਿੱਚ ਡਿਊਟੀ ਪਿੰਡ ਦੇ ਵਿੱਚ ਕੀਤੀ।
ਹੂੰ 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 ਓਕੇ
ਸਾਡੇ ਇੰਚਾਰਜ ਵਜੋਂ ਵੀ ਇਹਨਾਂ ਨੇ ਡਿਊਟੀ ਨਿਭਾਈ ਤੇ ਲਗਾਤਾਰ ਸਾਨੂੰ ਜਦੋਂ ਵੀ ਮਿਲਣਾ ਇਹਨਾਂ ਨੇ ਸੰਘਰਸ਼ੀ ਟਾਈਪ ਦੀਆਂ।
ਜੀ। ਹੂੰ
ਹਾਲਾਂਕਿ ਜਦੋਂ ਮੈਨੂੰ ਇਹ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ, ਜਦੋਂ ਮਾਸਟਰ ਜੀ ਮੈਨੂੰ ਮਿਲਦੇ, ਜਦੋਂ ਉੱਪਰੋਂ ਪ੍ਰਧਾਨ ਜੀ ਕਹਿ ਕੇ ਗੱਲ ਕਰਦੇ, ਮੈਂ ਕਹਿੰਦਾ ਨਹੀਂ ਜੀ, ਤੁਸੀਂ ਮੈਨੂੰ ਪ੍ਰਧਾਨ ਨਾ ਕਿਹਾ ਕਰੋ, ਤੁਸੀਂ ਤਾਂ ਮੇਰੇ ਇੱਕ ਗੁਰੂ ਵੀ ਹੋ, ਪਿਤਾ ਵੀ ਹੋ।
ਹੂੰ ਹੂੰ ਹੂੰ
ਤੇ ਇਹਨਾਂ ਦੀਆਂ ਐਡੀਆਂ ਨਿਮਾਣੀਆਂ ਗੱਲਾਂ ਤੇ ਸਾਨੂੰ ਖਿੱਚ ਲੈ ਜਾਣੀਆਂ।
ਹੂੰ
ਜਦੋਂ ਦਾ ਪਤਾ ਲੱਗਿਆ ਮਾਸਟਰ ਜੀ ਦਾ, ਜਿੱਥੇ ਪਰਿਵਾਰ ਨੂੰ ਘਾਟਾ ਪਿਆ ਤਾਂ ਜਥੇਬੰਦੀ ਨੂੰ ਤੇ ਨਾਲ ਜਿਹੜੇ ਸਾਡੇ ਵਰਗੇ ਨੇ ਇੱਥੋਂ ਪੜ੍ਹ ਕੇ ਸਿੱਖਣਾ ਸੀ, ਬਹੁਤ ਵੱਡਾ ਘਾਟਾ, ਇਹ ਨਾ ਹੋਣ ਵਾਲਾ ਘਾਟਾ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਸ਼ੁਕਰੀਆ ਜੀ। ਅੱਛਾ, ਠੀਕ ਹੈ। ਕਾਫਲੇ ਦੇ ਰੂਪ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਦੇਹ ਦਾ ਅੰਤਮ ਸੰਸਕਾਰ ਕਰਨ ਲਈ ਘਰ ਤੋਂ ਲਿਜਾਇਆ ਜਾ ਰਿਹਾ ਸ਼ਮਸ਼ਾਨ ਭੂਮੀ ਨੂੰ। ਸਾਰੇ ਪਾਸੇ ਜਿਹੜੇ ਲੋਕਾਂ ਦੀਆਂ ਅੱਖਾਂ, ਇੱਕ ਗਮਗੀਨ ਮਾਹੌਲ ਹੈ। ਇੱਧਰ ਪਿੱਛੇ ਅਸੀਂ ਦੇਖ ਰਹੇ ਹਾਂ ਬਹੁਤ ਸਾਰੀਆਂ ਔਰਤਾਂ, ਭੈਣ ਭਰਾ, ਰਿਸ਼ਤੇਦਾਰ, ਉਹ ਸਾਰੇ ਮਤਲਬ ਇਸ ਸਮੇਂ 'ਤੇ ਇਸ ਅੰਤਮ ਵਿਦਾਇਗੀ ਤੇ ਦਾ ਹਿੱਸਾ ਬਣਨ ਜਾ ਰਹੇ ਨੇ।